ਤੋਰਾ ਦੇਖ ਸਕਦੇ ਹੋ। ਲਓ ਜੀ, ਥਣ ਥੁਣ ਬਹੁਤ ਸੋਹਣਾ। ਬਾਕੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਜੇ ਨਾ ਡਰੀ। ਲਓ ਜੀ, ਚਾਰ ਹੀ ਥਣ। ਠੀਕ ਹੈ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਚਾਰ ਕੱਟੀਆਂ ਵਿਕਾਊ ਆ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੀ ਹੈ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ?
ਅਜੇ ਸਿੰਘ ਜੀ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ? ਠੀਕ ਆ। ਕਿੰਨੀਆਂ ਕੱਟੀਆਂ ਵੀਰੇ ਆਪਣੇ ਕੋਲ ਅੱਜ?
ਅੱਜ ਚਾਰ ਕੱਟੀਆਂ ਬਾਈ।
ਚਾਰ ਕੱਟੀਆਂ।
ਹਾਂਜੀ।
ਪਹਿਲੀ ਵੱਡੀ ਕੱਟੀ ਦੀ ਜਾਣਕਾਰੀ ਦਿਓ ਜੀ।
ਆ ਜਾਓ ਜੀ। ਇਹ ਬਸ 2 ਸਾਲ ਦੀ, ਜਿਵੇਂ 24 ਕੁ ਮਹੀਨਿਆਂ ਦੀ ਕੱਟੀ ਹੈ ਜੀ।
ਹਾਂਜੀ।
ਪੂਰੀ ਵਧੀਆ।
ਥਣ ਥੁਣ ਚਾਰ ਹੀ ਆ ਮਾੜੇ ਪੂਛ ਫੜ ਕੇ ਦਿਖਾਓ।
ਹਾਂਜੀ ਹਾਂਜੀ, ਕੋਈ ਫੋਟ ਛਾਂਗ ਹੈ ਨਹੀਂ।
ਠੀਕ ਆ, ਵਿਖਾ ਦਿਓ।
ਆ ਦੇਖ ਲਓ,
ਲੋ ਚੈੱਕ ਕਰ ਸਕਦੇ।
ਝੋਲੀ ਫੁੱਲ ਸਾਫ ਹੈ, ਮਾੜੀ ਜਿਹੀ ਡਰਦੀ ਕਰਦੀ ਹੈ।
ਕੋਈ ਗੱਲ ਨਹੀਂ, ਬਸ ਠੀਕ ਆ। ਦੇਖ ਕੇ ਚਾਰ ਸਿੰਗੀ ਸੁੰਗੀ ਬਹੁਤ ਸੋਹਣੀ ਕਰਮ ਵਾਲੀ।
ਹਾਂ, ਹਾਂਜੀ,
ਰੇਟ ਭਰਾ ਜਾਇਜ਼ ਇਹਦਾ 37,000।
ਬਸ 37,000 ਹੈ ਜੀ।
ਤੋਰ ਦੇ।
ਹਾਂਜੀ,
ਲੋ ਭਰਾ, 37,000 ਰੁਪਏ ਰੇਟ ਆ। ਲੋ ਸਿੰਗੀ ਸੁੰਗੀ ਬਹੁਤ ਸੋਹਣੀ ਹੈ ਤੇ ਲਾਲਾ ਭਰਾ ਬਚਾ ਕੇ ਜੇ। ਲੋ ਜੀ, ਤੋਰਾ ਦੇਖ ਸਕਦੇ। ਲੋ ਜੀ, ਥਣ ਥੁਣ ਬਹੁਤ ਸੋਹਣਾ। ਬਾਕੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾ ਜੇ ਨਾ ਡਰੀ। ਲੋ ਜੀ, ਚਾਰ ਹੀ ਥਣ। ਠੀਕ ਹੈ ਜੀ। ਬਹੁਤ ਸੋਹਣਾ ਥਣ ਲੱਗਿਆ ਵਾ। ਮਾਣ ਤਾਣ ਹੋ ਜੂ ਵੀਰੇ ਇਹ ਚ ਮਾੜਾ ਮੋਟਾ?
ਹਾਂ, ਮਾੜਾ ਮੋਟਾ ਕਰਦਾ ਜੀ।
ਓਕੇ। ਲਓ ਜੀ। ਹਾਂਜੀ ਵੀ ਛੋਟੀ ਕੱਟੀ ਦੱਸੋ ਉਮਰ ਕਿੰਨੇ ਟਾਈਮ ਦੀ ਹੋਊ?
ਇਹ 10 ਤੋਂ 11 ਮਹੀਨਿਆਂ ਦੀ ਹੈ ਜੀ।
10 ਤੋਂ 11 ਮਹੀਨੇ ਦੀ।
ਹਾਂਜੀ,
ਚਾਰ ਹੀ ਥਣ ਭਰਾ, ਦੇਖ ਸਕਦੇ ਹੋ। ਠੀਕ ਆ। ਤੇ ਕੀ ਰੇਟ ਰੂਟ ਆ ਭਰਾ ਜਾਇਜ਼ ਇਹਦਾ?
ਇਹਦਾ 13,000 ਹੈ ਜੀ। ਫਿਰ
13। ਤੋਰ ਦੋ। ਹੋਰ ਮਾੜੀ ਮੋਟੀ ਗੁੰਜਾਇਸ਼?
ਬਾਹ ਮਾੜਾ ਮੋਟਾ ਜੇ ਕੋਈ ਇਕੱਠੀਆਂ ਲਊਗਾ ਤੇ ਮਾਣ ਤਾਣ ਵਧੀਆ ਕਰਦਾ।
ਚਾਰਾਂ ਚ ਇਕੱਠੀਆਂ ਕਰ ਦੋਗੇ ਫੁੱਲ?
ਹਾਂਜੀ ਹਾਂਜੀ ਹਾਂਜੀ,
ਲੋ ਭਰਾ ਕਹਿੰਦਾ, ਬਾਈ ਕਹਿੰਦਾ ਜੀ ਸਾਰੀਆਂ ਇਕੱਠੀਆਂ ਲੈ ਕੇ ਤਾਂ ਉਸ ਹਿਸਾਬ ਨਾਲ ਪੂਰਾ ਮਾਨ ਤਾਨ ਫੁੱਲ ਹੋਊਗਾ। ਚਲੋ ਲਓ ਜੀ, ਤੋਰਾ ਤਾਰਾ ਸਿੰਗੀ ਸੁੰਗੀ ਮੋੜ ਲਓ ਜੀ। ਲਓ ਜੀ, ਸਿੰਗੀ ਸੁੰਗੀ ਫੇਸ ਕੁਆਲਿਟੀ, ਥਣ ਚਾਰ ਆ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਲਓ ਜੀ, ਇਹ ਹੈਗਾ 2 ਨੰਬਰ। ਨੰਬਰ ਮੁਤਾਬਕ ਪੁੱਛ ਸਕਦੇ ਹੋ, ਆ ਕੇ ਚੈੱਕ ਵੀ ਕਰ ਸਕਦੇ ਹੋ। ਠੀਕ ਹੈ ਜੀ।
ਹਾਂਜੀ ਵੀ, 3 ਨੰਬਰ ਦਾ ਦੱਸੋ ਜਾਣਕਾਰੀ।
ਹਾਂਜੀ, ਇਹ ਵੀ ਬਸ 10 ਤੋਂ 11 ਮਹੀਨਿਆਂ ਦੀ ਹੈ ਜੀ ਬਸ।
ਹਾਂਜੀ, ਇਹਦਾ ਕੀ ਰੇਟ ਹੈ ਜੀ?
ਇਹਦਾ 12,000 ਜੀ। ਸਿੰਗਾਂ ਸੁੰਗਾਂ ਦੀ ਬਹੁਤ ਸੋਹਣੀ ਹੈ ਕੱਟੀ।
ਹਾਂ, ਦਿਖਾ ਦਿਓ ਫਿਰ। ਇਹ ਟੀਕੇ ਟੂਕੇ ਦਾ ਪਤਾ ਕੁਛ ਮਾੜਾ ਮੋਟਾ?
ਨਹੀਂ ਜੀ, ਇਹਦਾ ਬਹੁਤ ਕੁਝ ਕਹਿੰਦੇ ਆ ਕਿ ਆਪਣਾ ਆਪਦੀ ਨਿਰਖ ਪਰਖ ਕਰਕੇ ਲੈ ਕੇ ਜਾਵੇ।
ਠੀਕ ਆ, ਹਾਂ, ਦੇਖਣ ਨੂੰ ਤਾਂ ਐਂ ਲੱਗਦਾ ਵੀ ਇਹ 29 ਵਾਲੇ ਨੂੰ ਹਨਾ, ਉਹਦੇ ਵਾਂਗੂ ਸਿੰਗੀ ਬਹੁਤ ਸੋਹਣੀ ਹੈ।
ਹਾਂ ਹਾਂ, ਐ ਹੁਣ ਆਪਾਂ ਕਹਿ ਦਈਏ ਵੀ M29 ਦੀ ਉਹ ਗੱਲ ਦੀ ਜਾਣੀ ਗਰੰਟੀ ਨਹੀਂ ਹੈਗੀ ਆਪਣੇ ਕੋਲੇ।
ਗੱਲ ਸਹੀ ਨਹੀਂ। ਹਾਂ ਹਾਂ, ਪਰ ਇਹਦਾ ਵੱਡੇ ਹੋਏ ਤੋਂ ਪਤਾ ਲੱਗੂ ਵੈਸਾ ਨਾ, ਸਿੰਗੀ ਸੁੰਗੀ ਲੱਗ ਰਹੀ ਆ ਉਸ ਹਿਸਾਬ ਨਾਲ ਤਾਂ ਐ ਵਧੀਆ।
ਹਾਂ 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 ਹਾਂ, ਜਿਵੇਂ ਅਸੀਂ ਵੀ ਆਪਦੀ ਨਿਰਖ ਪਰਖ ਕਰਕੇ ਲਿਆਉਂਦੇ ਆ ਤੇ ਅਗਲਾ ਵੀ ਆਪਦੀ ਨਿਰਖ ਪਰਖ ਕਰਕੇ ਲੈ ਕੇ ਜਾਵੇ।
ਹਾਂ ਹਾਂ, ਠੀਕ ਆ। ਲੋ ਜੀ, ਥੋੜਾ ਡਰਦੇ ਆ। ਲੋ ਜੀ, ਚਾਰ ਹੀ ਥਣ ਆ। ਤੋਰ ਤੋਰ ਲੰਮੀ ਲੈ ਉਰੇ ਦਿਖਾ ਦੇ, ਫੇਸ ਦਿਖਾ ਦੇ ਦਾ।
ਫੇਸ ਬੂਸ ਤਾਂ ਬਹੁਤ ਸੋਹਣਾ ਜੀ ਇਹਦਾ।
ਬਹੁਤ ਸੋਹਣਾ ਲੋ ਭਰਾ, ਕੰਨ ਫੇਸ।
ਸਿੰਗ ਵੀ ਨਾਲ ਹੀ ਮੋੜ ਗਈ ਕਰਮਾਂ ਵਾਲੀ।
ਹਾਂਜੀ ਹਾਂਜੀ, ਸਿੰਗੀ ਬਹੁਤ ਸੋਹਣੀ ਹੈ ਨਾ। ਲੋ ਜੀ, ਤੋਰ ਦੋ। ਰੇਟ ਬਾਈ ਨੇ ਮੈਂ ਦੱਸਤਾ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। 4 ਨੰਬਰ ਖੋਲੋ ਖੋਲੋ, ਕੋਈ ਨਾ, ਲਿਆ ਲਿਆ, ਖੋਲ ਲਿਆ, ਤੇਰੇ ਮੱਝ ਖੜੀ ਹੈ।
ਆਇਓ ਜੀ।
ਇਹ ਕਿੰਨੀ ਉਮਰ ਆ ਵੀਰੇ ਇਹਦੀ?
ਇਹਦੀ 16 ਤੋਂ 17 ਮਹੀਨੇ ਤੱਕ ਏਜ ਹੈ ਜੀ ਬਸ।
ਠੀਕ ਆ, ਸਿੰਗੀ ਸੁੰਗੀ ਇਹਦੀ ਬਹੁਤ ਸੋਹਣੀ ਹੈ।
ਹਾਂ ਹਾਂ ਜੀ, ਇਹ ਤਾਂ ਜੀ ਆਪਾਂ ਜੇ ਕੋਈ ਕਹੂਗਾ ਤਾਂ ਆਪਾਂ ਇਹਦੀ ਮਾਂ ਵੀ ਦਿਖਾ ਦਾਂਗੇ, ਵਧੀਆ ਰਿਕਾਰਡ ਵਾਲੀ ਮਾਂ ਇਹਦੀ।
ਠੀਕ ਆ, ਹਾਂਜੀ, ਠੀਕ ਆ। ਲਓ ਜੀ, ਮਾਂ ਇੱਥੇ ਹੈ ਜੀ ਇਹਦੇ ਪਿੰਡ ਆਪਣੇ।
ਹਾਂ, ਕੋਈ ਨਾ ਆਪਾਂ ਦਿਖਾ ਦਾਂਗੇ।
ਉਹਦੀ ਫੋਟੋ ਹੈਗੀ, ਵੀਡੀਓ? ਚਾਰ ਹੀ ਥਾਂ।
ਨਹੀਂ, ਫੋਟੋ ਨਹੀਂ ਹੈਗੀ, ਉਹ ਆਪਾਂ ਕਰਾ ਦਾਂਗੇ।
ਤੇ ਉਹਦਾ ਦੁੱਧ ਦਾ ਪਤਾ ਕੁਛ?
ਦੁੱਧ ਐ ਤਾਂ ਜੀ ਅਗਲਾ 15 13 ਕਹਿੰਦਾ।
ਓਕੇ, ਬੜਾ ਫੇਸ ਦਿਖਾ ਦਿਓ।
ਹਾਂ, ਜਾਣੀ ਉਹ ਮੱਝ ਵੀ।
ਹਾਂ ਬਸ ਠੀਕ, ਚਲੋ ਚੈੱਕ ਕਰ ਸਕਦੇ ਹੋ ਫੇਸ। ਤੇ ਇਹਦਾ ਰੇਟ ਭਰਾ ਜਾਇਜ਼?
ਇਹਦਾ 25 ਹੈ ਜੀ।
ਇਹਦਾ 25। ਠੀਕ ਆ, ਬੰਨ ਦੇ ਭਰਾ। ਲੋ ਪੈਟ ਪੁੜਾ ਤੇ ਸੋਹਣਾ ਤੇ ਲੋ ਜੀ, ਲੋ ਜੀ, ਚੈੱਕ ਕਰ ਸਕਦੇ ਹੋ ਭਰਾ। ਇਹਦਾ ਰੇਟ 25,000। ਤੇ ਬਾਈ ਨੇ ਆਪਾਂ ਨੂੰ ਚਾਰੇ ਕੱਟੀਆਂ ਵਿਖਾਈਆਂ। ਜੇ ਕੱਟੀਆਂ ਲੈ ਕੇ ਆਣੀ ਵੀਰੇ, ਮਾਨ ਤਾਨ ਫੁੱਲ ਕਰਦੇ ਆ।
ਹਾਂ, ਜੇ ਇਕੱਠੀਆਂ ਲਵਾਂਗੇ ਫਿਰ ਕਰ ਦਾਂਗੇ।
ਠੀਕ ਆ।
ਹਾਂ।
ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। Okay, bye.